ਸਤਿ ਸ਼੍ਰੀ ਅਕਾਲ ਅਤੇ ਸਾਡੀ ਇਸ ਖਾਸ ਗੱਲਬਾਤ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਕੋਲ ਕੈਨੇਡੀਅਨ ਇਮੀਗ੍ਰੇਸ਼ਨ ਦੇ ਕੁਝ ਨਵੇਂ ਐਲਾਨਾਂ ਬਾਰੇ ਗੱਲ ਕਰਨ ਲਈ ਕਾਫੀ ਕੁਝ ਹੈ।
ਹਾਂਜੀ, ਬਿਲਕੁਲ।
ਇਹ ਸਿਰਫ ਕੋਈ ਛੋਟੀਆਂ-ਮੋਟੀਆਂ ਖਬਰਾਂ ਨਹੀਂ ਹਨ। ਅਸੀਂ ਦੇਖ ਰਹੇ ਹਾਂ ਕਿ ਦੋ ਹਜ਼ਾਰ ਛੱਬੀ ਵਿੱਚ ਸਥਾਈ ਨਿਵਾਸ ਯਾਨੀ ਪੀਆਰ ਲੈਣ ਦੇ ਤਰੀਕਿਆਂ ਵਿੱਚ ਇੱਕ ਵੱਡੀ ਤਬਦੀਲੀ ਆ ਰਹੀ ਹੈ। ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਬਦਲ ਰਿਹਾ ਹੈ, ਸਗੋਂ ਇਹ ਸਮਝਣਾ ਹੈ ਕਿ ਇਹ ਸਭ ਮਿਲ ਕੇ ਮਤਲਬ ਇੱਕ ਵੱਡੀ ਕਹਾਣੀ ਦੱਸ ਰਹੇ ਨੇ।
ਬਿਲਕੁਲ, ਇਹ ਇੱਕ ਰਣਨੀਤਿਕ ਬਦਲਾਵ ਹੈ। ਦੇਖੋ, ਪਹਿਲਾਂ ਇਮੀਗ੍ਰੇਸ਼ਨ ਇੱਕ ਵੱਡੇ ਜਾਲ ਵਾਂਗ ਸੀ।
ਹਾਂ, ਜਿੰਨੇ ਜ਼ਿਆਦਾ ਪੁਆਇੰਟ ਓਨਾ ਵਧੀਆ।
ਸਹੀ ਗੱਲ ਹੈ, ਪਰ ਹੁਣ ਇਹ ਇੱਕ ਸਰਜੀਕਲ ਟੂਲ ਵਾਂਗ ਲੱਗ ਰਿਹਾ ਹੈ, ਜਿਸ ਨਾਲ ਦੇਸ਼ ਆਪਣੀਆਂ ਖਾਸ ਲੋੜਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ।
ਜਿਵੇਂ ਕਿ ਸਿਹਤ ਸੰਭਾਲ ਜਾਂ ਉਸਾਰੀ।
ਹਾਂ, ਜਾਂ ਛੋਟੇ ਸ਼ਹਿਰਾਂ ਨੂੰ ਆਬਾਦ ਕਰਨਾ। ਅਸੀਂ ਦੇਖਾਂਗੇ ਕਿ ਇਹ ਰਣਨੀਤੀ ਹਰ ਪ੍ਰੋਗਰਾਮ ਵਿੱਚ ਕਿਵੇਂ ਝਲਕਦੀ ਹੈ।
ਤਾਂ ਫਿਰ ਸ਼ੁਰੂਆਤ ਉੱਥੋਂ ਕਰਦੇ ਹਾਂ ਜਿੱਥੇ ਇਸ ਦਾ ਸਭ ਤੋਂ ਵੱਧ ਮਤਲਬ ਮਨੁੱਖੀ ਚਿਹਰਾ ਦਿਖਦਾ ਹੈ, Caregiver Program। ਸੁਣਨ ਵਿੱਚ ਆਇਆ ਹੈ ਕਿ ਪਰਿਵਾਰਕ ਮੈਂਬਰਾਂ ਲਈ ਸਿੱਧੀ ਪੀਆਰ ਦਾ ਰਾਹ ਖੁੱਲ ਰਿਹਾ ਹੈ।
ਹਾਂਜੀ, ਇਸ ਵਾਰ ਕਾਫੀ ਕੁਝ ਵੱਖਰਾ ਹੈ।
ਪਹਿਲਾਂ ਤਾਂ ਇਹ ਪ੍ਰੋਗਰਾਮ ਬਹੁਤ ਲੰਬਾ ਹੁੰਦਾ ਸੀ।
ਬਹੁਤ ਲੰਬਾ ਤੇ ਅਨਿਸ਼ਚਿਤਤਾ ਨਾਲ ਭਰਿਆ। ਪਹਿਲਾਂ ਕੇਅਰਗਿਵਰ ਬਾਹਰੋਂ ਆਉਂਦੇ ਸਨ, ਸਾਲਾਂ ਤੱਕ ਕੰਮ ਕਰਦੇ।
ਤੇ ਫਿਰ ਪੀਆਰ ਦੀ ਲੰਬੀ ਲਾਈਨ ਵਿੱਚ ਲੱਗ ਜਾਂਦੇ ਸਨ।
ਬਿਲਕੁਲ, ਪਰ ਹੁਣ ਫੋਕਸ ਬਦਲ ਗਿਆ ਹੈ। ਨਵਾਂ ਪ੍ਰੋਗਰਾਮ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਹੈ ਜੋ ਪਹਿਲਾਂ ਹੀ ਕੈਨੇਡਾ ਵਿੱਚ ਮੌਜੂਦ ਹਨ।
ਅੱਛਾ।
ਹਾਂ, ਤੇ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਹਨ। ਇਹ ਬਹੁਤ ਵੱਡਾ ਬਦਲਾਵ ਹੈ।
ਇਸ ਦਾ ਮਤਲਬ ਜੇ ਕੋਈ ਵਿਜ਼ਿਟਰ ਵੀਜ਼ੇ ਤੇ ਹੈ ਤਾਂ ਉਹ ਇਸ ਦਾ ਫਾਇਦਾ ਨਹੀਂ ਉਠਾ ਸਕਦਾ?
ਨਹੀਂ, ਬਿਲਕੁਲ ਨਹੀਂ। ਸ਼ਰਤਾਂ ਬਹੁਤ ਸਪਸ਼ਟ ਨੇ। ਪਹਿਲੀ, ਬਿਨੈਕਾਰ ਕੋਲ ਇੱਕ ਵੈਲਿਡ ਵਰਕ ਪਰਮਿਟ ਹੋਣਾ ਚਾਹੀਦਾ ਹੈ।
ਕਿਸੇ ਵੀ ਕਿਸਮ ਦਾ?
ਹਾਂ, ਬਸ ਉਹ ਕੰਮ ਕਰਨ ਲਈ ਅਧਿਕਾਰਤ ਹੋਣਾ ਚਾਹੀਦਾ ਹੈ। ਤੇ ਦੂਜੀ, ਜਿਸ ਪਰਿਵਾਰ ਵਿੱਚ ਉਹ ਕੰਮ ਕਰਨਗੇ, ਉੱਥੇ ਦੇਖਭਾਲ ਦੀ ਅਸਲ ਲੋੜ ਹੋਵੇ।
ਅਸਲ ਲੋੜ ਮਤਲਬ?
ਮਤਲਬ ਜਾਂ ਤਾਂ ਦਸ ਸਾਲ ਤੋਂ ਘੱਟ ਉਮਰ ਦਾ ਬੱਚਾ ਹੋਵੇ ਜਾਂ ਫਿਰ ਪੈਂਹਠ ਸਾਲ ਤੋਂ ਵੱਧ ਉਮਰ ਦਾ ਕੋਈ ਬਜ਼ੁਰਗ।
ਠੀਕ ਹੈ, ਤੇ ਇਸ ਦੀ ਪ੍ਰਕਿਰਿਆ ਕਿਵੇਂ ਹੋਵੇਗੀ? ਕੀ ਉਹ ਇੱਕੋ ਪਰਿਵਾਰ ਨਾਲ ਬੰਨੇ ਰਹਿਣਗੇ?
ਨਹੀਂ, ਇਹੀ ਤਾਂ ਸਭ ਤੋਂ ਦਿਲਚਸਪ ਗੱਲ ਹੈ। ਯੋਗ ਬਿਨੈਕਾਰ ਨੂੰ ਇੱਕ ਓਪਨ ਵਰਕ ਪਰਮਿਟ ਮਿਲ ਸਕਦਾ ਹੈ।
ਓਪਨ ਵਰਕ ਪਰਮਿਟ, ਵਾਹ!
ਹਾਂਜੀ, ਇਸ ਦਾ ਮਤਲਬ ਹੈ ਕਿ ਉਹ ਕਿਤੇ ਵੀ ਕੰਮ ਕਰ ਸਕਦੇ ਹਨ, ਜਿਸ ਨਾਲ ਉਹਨਾਂ ਦਾ ਸ਼ੋਸ਼ਣ ਹੋਣ ਦਾ ਖਤਰਾ ਘਟ ਜਾਂਦਾ ਹੈ।
ਅਤੇ ਇਹ ਸਿੱਧੇ ਪੀਆਰ ਵੱਲ ਲੈ ਕੇ ਜਾਵੇਗਾ?
ਹਾਂ, ਇਹ ਓਪਨ ਵਰਕ ਪਰਮਿਟ ਉਹਨਾਂ ਨੂੰ ਕੇਅਰਗਿਵਰ ਸਟਰੀਮ ਰਾਹੀਂ ਸਿੱਧੇ ਪੀਆਰ ਲਈ ਅਪਲਾਈ ਕਰਨ ਦਾ ਆਧਾਰ ਦਿੰਦਾ ਹੈ।
ਇਹ ਤਾਂ ਅ, ਪਰਿਵਾਰਾਂ ਨੂੰ ਜੋੜਨ ਅਤੇ ਪਹਿਲਾਂ ਤੋਂ ਮੌਜੂਦ ਲੋਕਾਂ ਨੂੰ ਸਥਿਰਤਾ ਦੇਣ ਦੀ ਗੱਲ ਹੋਈ।
ਸਹੀ ਗੱਲ ਹੈ।
ਪਰ ਉਹਨਾਂ ਹਜ਼ਾਰਾਂ ਵਿਦਿਆਰਥੀਆਂ ਦਾ ਕੀ ਜੋ ਪੜ੍ਹਾਈ ਤੋਂ ਬਾਅਦ ਸੰਘਰਸ਼ ਕਰ ਰਹੇ ਨੇ? ਮੈਂ ਸੁਣਿਆ ਹੈ ਕਿ ਸਕਿਲਡ ਵਰਕਰਾਂ ਲਈ ਤੇਤੀ ਹਜ਼ਾਰ ਤੋਂ ਵੱਧ ਪੀਆਰ ਦੇਣ ਦੀ ਗੱਲ ਹੈ।
ਹਾਂ, ਇਹ ਖਬਰ ਬਹੁਤ ਵੱਡੀ ਹੈ।
ਕੀ ਇਹ ਇੱਕ ਹੋਰ T R to P R programme ਹੈ ਜਾਂ ਇਸ ਵਾਰ ਕੁਝ ਵੱਖਰਾ ਹੈ?
ਤੁਹਾਡਾ ਸਵਾਲ ਬਹੁਤ ਵਾਜਿਬ ਹੈ। ਅਸੀਂ ਪਹਿਲਾਂ ਵੀ ਅਜਿਹੇ ਪ੍ਰੋਗਰਾਮ ਦੇਖੇ ਨੇ, ਪਰ ਉਹ
ਉਹ ਐਮਰਜੈਂਸੀ ਉਪਾਅ ਵਰਗੇ ਲੱਗਦੇ ਸਨ।
ਬਿਲਕੁਲ, ਪਰ ਇਸ ਵਾਰ ਇਹ ਇੱਕ ਵੱਡੀ ਰਣਨੀਤੀ ਦਾ ਹਿੱਸਾ ਲੱਗਦਾ ਹੈ।
ਸਰਕਾਰ ਨੇ ਇਹ ਮਹਿਸੂਸ ਕੀਤਾ ਹੈ ਕਿ ਜਿਹੜੇ ਲੋਕ ਪਹਿਲਾਂ ਹੀ ਕੈਨੇਡਾ ਵਿੱਚ ਪੜ੍ਹੇ ਨੇ, ਕੰਮ ਕਰ ਰਹੇ ਨੇ, ਹਾਂ, ਉਹ ਦੇਸ਼ ਲਈ ਸਭ ਤੋਂ ਵਧੀਆ ਉਮੀਦਵਾਰ ਹਨ।
ਟੈਕਸ ਦੇ ਰਹੇ ਨੇ।
ਉਹਨਾਂ ਨੂੰ ਦੁਬਾਰਾ ਸਿਸਟਮ ਵਿੱਚ ਪਰਖਣ ਦਾ ਕੋਈ ਮਤਲਬ ਨਹੀਂ।
ਤਾਂ ਇਹ ਤੇਤੀ ਹਜ਼ਾਰ ਥਾਵਾਂ ਕਿੰਨਾਂ ਲਈ ਹੋਣਗੀਆਂ? ਕੋਈ ਖਾਸ ਖੇਤਰ?
ਹਾਂ, ਵੇਰਵਿਆਂ ਅਨੁਸਾਰ ਇਹ ਖਾਸ ਤੌਰ ਤੇ ਉਹਨਾਂ ਸਕਿਲਡ ਵਰਕਰਾਂ ਲਈ ਹੋਣਗੀਆਂ ਜਿਨ੍ਹਾਂ ਕੋਲ ਕੈਨੇਡੀਅਨ ਤਜਰਬਾ ਹੈ।
ਇਹ ਤੇ ਖਾਸ ਕਰਕੇ ਪੰਜਾਬੀ ਭਾਈਚਾਰੇ ਲਈ ਬਹੁਤ ਵੱਡੀ ਖਬਰ ਹੋਈ।
ਬਹੁਤ ਵੱਡੀ, ਕਿਉਂਕਿ ਵੱਡੀ ਗਿਣਤੀ ਵਿੱਚ ਵਿਦਿਆਰਥੀ ਪੋਸਟ ਗ੍ਰੈਜੂਏਟ Work Permit ਤੇ ਹੁੰਦੇ ਹਨ।
ਤੇ ਉਹ ਅਕਸਰ ਟਰੱਕਿੰਗ, ਉਸਾਰੀ, ਹੈਲਥ ਕੇਅਰ ਵਰਗੇ ਖੇਤਰਾਂ ਵਿੱਚ ਕੰਮ ਕਰਦੇ ਨੇ।
ਹਾਂ, ਤੇ ਇਹ ਸਾਰੇ ਉਹ ਖੇਤਰ ਹਨ ਜਿੱਥੇ ਕਾਮਿਆਂ ਦੀ ਭਾਰੀ ਘਾਟ ਹੈ। ਇਸ ਲਈ ਇਹ ਪ੍ਰੋਗਰਾਮ ਸਿੱਧੇ ਤੌਰ ਤੇ ਉਹਨਾਂ ਦੇ ਤਜਰਬੇ ਨੂੰ ਮਾਨਤਾ ਦੇਵੇਗਾ।
ਠੀਕ ਹੈ, ਤਾਂ ਜੇ ਇਹ ਤੇਤੀ ਹਜ਼ਾਰ ਲੋਕ ਪਹਿਲਾਂ ਹੀ ਕੈਨੇਡਾ ਵਿੱਚ ਹਨ, ਉਹਨਾਂ ਨੂੰ ਚੁਣਿਆ ਕਿਵੇਂ ਜਾਵੇਗਾ? ਇੱਥੇ ਐਕਸਪ੍ਰੈਸ ਐਂਟਰੀ ਤੇ C R S score ਦੀ ਗੱਲ ਆਉਂਦੀ ਹੈ।
ਹਾਂ, ਤੇ ਖਬਰ ਇਹ ਹੈ ਕਿ ਸਕੋਰ ਹੇਠਾਂ ਆ ਰਿਹਾ ਹੈ।
ਕਿੰਨਾ ਕੁ ਹੇਠਾਂ?
ਦੇਖੋ, ਹਾਲ ਹੀ ਵਿੱਚ ਦਸੰਬਰ ਵਿੱਚ C E C ਦੇ ਡਰਾ ਵਿੱਚ ਗਿਆਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਸੱਦਾ ਦਿੱਤਾ ਗਿਆ।
ਤੇ ਸਕੋਰ?
ਸਕੋਰ ਪੰਜ ਸੌ ਪੰਦਰਾਂ ਤੇ ਆ ਗਿਆ। ਪਰ ਵੱਡੀ ਗੱਲ ਇਹ ਹੈ ਕਿ ਇਮੀਗ੍ਰੇਸ਼ਨ ਵਿਭਾਗ ਨੇ ਖੁਦ ਸੰਕੇਤ ਦਿੱਤਾ ਹੈ ਕਿ ਦੋ ਹਜ਼ਾਰ ਛੱਬੀ ਤੱਕ C R S score ਪੰਜ ਸੌ ਤੋਂ ਵੀ ਹੇਠਾਂ ਜਾ ਸਕਦਾ ਹੈ।
ਪੰਜ ਸੌ ਤੋਂ ਹੇਠਾਂ? ਪਰ ਇਸ ਦਾ ਕਾਰਨ ਕੀ ਹੋ ਸਕਦਾ ਹੈ? ਕੀ ਇਹ ਰਣਨੀਤੀ ਹੈ?
ਇਹ ਦੋਹਾਂ ਦਾ ਮਿਸ਼ਰਣ ਹੈ, ਪਰ ਜ਼ਿਆਦਾਤਰ ਇਹ ਇੱਕ ਰਣਨੀਤਿਕ ਕਦਮ ਹੈ। ਸਰਕਾਰ ਨੇ ਕੈਟਾਗਰੀ ਆਧਾਰਿਤ ਡਰਾ ਸ਼ੁਰੂ ਕੀਤੇ ਨੇ।
ਅੱਛਾ, ਤਾਂ ਹੁਣ ਸਿਰਫ ਸਭ ਤੋਂ ਵੱਧ ਸਕੋਰ ਵਾਲੇ ਨੂੰ ਨਹੀਂ ਚੁਣ ਰਹੇ?
ਨਹੀਂ, ਜੇ ਉਹਨਾਂ ਨੂੰ ਫ੍ਰੈਂਚ ਬੋਲਣ ਵਾਲੇ ਜਾਂ ਹੈਲਥ ਕੇਅਰ ਵਰਕਰ ਚਾਹੀਦੇ ਹਨ, ਤਾਂ ਉਹ ਸਿਰਫ ਉਹਨਾਂ ਲਈ ਇੱਕ ਵੱਖਰਾ ਡਰਾ ਕੱਢ ਸਕਦੇ ਹਨ।
ਭਾਵੇਂ ਉਹਨਾਂ ਦਾ ਸਕੋਰ ਘੱਟ ਹੋਵੇ?
ਹਾਂਜੀ, ਬਿਲਕੁਲ। ਉਦਾਹਰਨ ਵਜੋਂ ਫ੍ਰੈਂਚ ਭਾਸ਼ਾ ਦੇ ਡਰਾ ਵਿੱਚ ਸਕੋਰ ਪਹਿਲਾਂ ਹੀ ਚਾਰ ਸੌ ਦੇ ਥੱਲੇ ਜਾ ਚੁੱਕਾ ਹੈ।
ਇਹ ਤਾਂ ਬਹੁਤ ਸਾਰੇ ਲੋਕਾਂ ਲਈ ਉਮੀਦ ਦੀ ਕਿਰਨ ਹੈ।
ਯਕੀਨਨ।
ਐਕਸਪ੍ਰੈਸ ਐਂਟਰੀ ਤਾਂ ਸੰਘੀ ਪੱਧਰ ਤੇ ਕੰਮ ਕਰਦੀ ਹੈ, ਪਰ ਸੂਬਿਆਂ ਦਾ ਕੀ? ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਯਾਨੀ P N P ਵਿੱਚ ਵੀ ਕੋਈ ਹਲਚਲ ਹੈ?
ਹਾਂ, P N P ਕੋਟੇ ਵਿੱਚ ਵੀ ਇੱਕ ਹਜ਼ਾਰ ਦਾ ਵਾਧਾ ਕੀਤਾ ਗਿਆ ਹੈ, ਜਿਸ ਨਾਲ ਇਹ ਬਾਨਵੇਂ ਹਜ਼ਾਰ ਹੋ ਗਿਆ ਹੈ।
ਸਿਰਫ ਇੱਕ ਹਜ਼ਾਰ? ਇਹ ਤਾਂ ਬਹੁਤ ਵੱਡਾ ਨਹੀਂ ਲੱਗ ਰਿਹਾ।
ਨਹੀਂ, ਦੇਖੋ, ਇੱਕ ਹਜ਼ਾਰ ਦਾ ਅੰਕੜਾ ਸ਼ਾਇਦ ਛੋਟਾ ਲੱਗੇ, ਪਰ ਇਸ ਦਾ ਪ੍ਰਭਾਵ ਬਹੁਤ ਵੱਡਾ ਹੈ।
ਉਹ ਕਿਵੇਂ?
ਇਸ ਦਾ ਮਤਲਬ ਹੈ ਕਿ ਸੂਬਿਆਂ ਨੂੰ, ਜਿਵੇਂ ਸਸਕੈਚਵਨ ਜਾਂ ਮੈਨੀਟੋਬਾ ਨੂੰ, ਆਪਣੀਆਂ ਸਥਾਨਿਕ ਲੋੜਾਂ ਪੂਰੀਆਂ ਕਰਨ ਲਈ ਵਧੇਰੇ ਸ਼ਕਤੀ ਮਿਲਦੀ ਹੈ।
ਮੈਂ ਪੜ੍ਹ ਰਹੀ ਸੀ ਕਿ ਸਸਕੈਚਵਨ ਵਿੱਚ ਨਰਸਾਂ ਦੀ ਤੇ ਅਲਬਰਟਾ ਵਿੱਚ ਉਸਾਰੀ ਕਾਮਿਆਂ ਦੀ ਭਾਰੀ ਘਾਟ ਹੈ।
ਬਿਲਕੁਲ, ਇਹੀ P N P ਦੀ ਖੂਬਸੂਰਤੀ ਹੈ। ਇੱਕ ਸੂਬਾ ਕਹਿ ਸਕਦਾ ਹੈ, ਸਾਨੂੰ ਤੁਹਾਡੇ C R S score ਦੀ ਪਰਵਾਹ ਨਹੀਂ, ਸਾਨੂੰ ਇਸ ਗੱਲ ਦੀ ਪਰਵਾਹ ਹੈ ਕਿ ਤੁਸੀਂ ਇੱਕ ਕੁਸ਼ਲ ਪਲੰਬਰ ਹੋ।
ਤੇ ਸਾਡੇ ਸ਼ਹਿਰ ਵਿੱਚ ਆ ਕੇ ਵਸਣ ਲਈ ਤਿਆਰ ਹੋ।
ਹਾਂਜੀ, ਇਹ ਇੱਕ ਹਜ਼ਾਰ ਵਾਧੂ ਥਾਵਾਂ ਸੂਬਿਆਂ ਨੂੰ ਆਪਣੀ ਆਰਥਿਕਤਾ ਦੇ ਇੰਜਨ ਨੂੰ ਚਾਲੂ ਰੱਖਣ ਲਈ ਆਜ਼ਾਦੀ ਦਿੰਦੀਆਂ ਹਨ।
ਸਥਾਨਕ ਪੱਧਰ ਤੇ ਗੱਲ ਕਰਦੇ ਹੋਏ ਇੱਕ ਹੋਰ ਪ੍ਰੋਗਰਾਮ ਜੋ ਬਹੁਤ ਚਰਚਾ ਵਿੱਚ ਹੈ, ਉਹ ਹੈ ਰੂਰਲ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ।
ਹਾਂ, ਸਰਕਾਰ ਹੁਣ ਲੋਕਾਂ ਨੂੰ ਵੱਡੇ ਸ਼ਹਿਰਾਂ ਤੋਂ ਬਾਹਰ ਵਸਾਉਣ ਲਈ ਬਹੁਤ ਗੰਭੀਰ ਹੈ।
ਇਹ ਸਿਰਫ ਧੱਕਣਾ ਨਹੀਂ, ਸਗੋਂ ਖਿੱਚਣਾ ਹੈ, ਹੈ ਨਾ?
ਬਿਲਕੁਲ ਸਹੀ ਕਿਹਾ। ਕੈਨੇਡਾ ਦੇ ਛੋਟੇ ਕਸਬੇ ਦੋ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹਨ।
ਕਾਮਿਆਂ ਦੀ ਘਾਟ ਅਤੇ ਘਟਦੀ ਆਬਾਦੀ।
ਪਰ ਕੀ ਪ੍ਰਵਾਸੀ ਛੋਟੇ ਸ਼ਹਿਰਾਂ ਵਿੱਚ ਜਾਣਾ ਚਾਹੁੰਦੇ ਨੇ? ਉੱਥੇ ਸਹੂਲਤਾਂ?
ਇਹ ਇੱਕ ਚੰਗਾ ਸਵਾਲ ਹੈ। ਇਸੇ ਲਈ ਇਹ ਪਾਇਲਟ ਪ੍ਰੋਗਰਾਮ ਹੈ। ਸਰਕਾਰ ਭਾਈਚਾਰਿਆਂ ਨਾਲ ਮਿਲ ਕੇ ਕੰਮ ਕਰ ਰਹੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਨਵੇਂ ਆਉਣ ਵਾਲਿਆਂ ਨੂੰ ਸਿਰਫ ਨੌਕਰੀ ਹੀ ਨਹੀਂ, ਸਗੋਂ ਰਹਿਣ ਲਈ ਘਰ, ਸਕੂਲ ਤੇ ਇੱਕ ਸਵਾਗਤ ਕਰਨ ਵਾਲਾ ਮਾਹੌਲ ਵੀ ਮਿਲੇ।
ਇਸ ਦਾ ਫਾਇਦਾ ਦੋਪੱਖੀ ਹੋਇਆ?
ਹਾਂ, ਪ੍ਰਵਾਸੀ ਨੂੰ ਪੀਆਰ ਦਾ ਇੱਕ ਤੇਜ਼ ਰਸਤਾ ਮਿਲਦਾ ਹੈ ਅਤੇ ਛੋਟੇ ਸ਼ਹਿਰ ਨੂੰ ਨਵੀਂ ਊਰਜਾ।
ਹੁਣ ਪਰਿਵਾਰਾਂ ਲਈ ਇੱਕ ਹੋਰ ਵੱਡੀ ਖਬਰ ਤੇ ਆਉਂਦੇ ਹਾਂ, ਨਾਗਰਿਕਤਾ ਨੂੰ ਲੈ ਕੇ। ਇੱਕ ਬਿੱਲ ਸੀਥ ਦਾ ਜ਼ਿਕਰ ਆਇਆ ਹੈ, ਇਹ ਕੀ ਹੈ?
ਤੁਸੀਂ ਸਹੀ ਹੋ, ਬਿਲ ਸੀਥ ਇੱਕ ਗਲਤ ਨਾਮ ਹੈ। ਅਸਲ ਵਿੱਚ ਇਹ ਸਿਟੀਜ਼ਨਸ਼ਿਪ ਐਕਟ ਵਿੱਚ ਇੱਕ ਮਹੱਤਵਪੂਰਨ ਸੋਧ ਹੈ, ਜੋ ਪਾਸ ਹੋ ਕੇ ਲਾਗੂ ਵੀ ਹੋ ਗਈ ਹੈ।
ਅੱਛਾ।
ਇਸ ਨੂੰ ਜਨਮ ਦੁਆਰਾ ਨਾਗਰਿਕਤਾ ਦੇ ਨਿਯਮਾਂ ਵਿੱਚ ਬਦਲਾਅ ਵਜੋਂ ਜਾਣਿਆ ਜਾਂਦਾ ਹੈ। ਪਹਿਲਾ ਨਿਯਮ ਬਹੁਤ ਗੁੰਝਲਦਾਰ ਸਨ।
ਤਾਂ ਹੁਣ ਕੀ ਬਦਲਿਆ ਹੈ? ਮੰਨ ਲਓ ਇੱਕ ਕੈਨੇਡੀਅਨ ਨਾਗਰਿਕ ਜੋੜਾ ਭਾਰਤ ਵਿੱਚ ਹੈ ਤੇ ਉੱਥੇ ਉਹਨਾਂ ਦੇ ਬੱਚੇ ਦਾ ਜਨਮ ਹੁੰਦਾ ਹੈ।
ਨਵੇਂ ਨਿਯਮ ਅਨੁਸਾਰ ਜੇਕਰ ਮਾਪਿਆਂ ਵਿੱਚੋਂ ਕੋਈ ਇੱਕ ਕੈਨੇਡੀਅਨ ਨਾਗਰਿਕ ਹੈ ਅਤੇ ਉਸਨੇ ਕੈਨੇਡਾ ਵਿੱਚ ਘੱਟੋ-ਘੱਟ ਇੱਕ ਹਜ਼ਾਰ ਪਚਾਨਵੇਂ ਦਿਨ, ਹਾਂ, ਤਿੰਨ ਸਾਲ ਬਿਤਾਏ ਹਨ, ਤਾਂ ਉਹਨਾਂ ਦਾ ਬੱਚਾ, ਭਾਵੇਂ ਉਹ ਦੁਨੀਆ ਵਿੱਚ ਕਿਤੇ ਵੀ ਪੈਦਾ ਹੋਇਆ ਹੋਵੇ, ਸਿੱਧੇ ਤੌਰ ਤੇ ਕੈਨੇਡੀਅਨ ਨਾਗਰਿਕ ਬਣ ਜਾਵੇਗਾ।
ਯਾਨੀ ਤਿੰਨ ਸਾਲ। ਮਤਲਬ ਪੀਆਰ ਲਈ ਅਪਲਾਈ ਕਰਨ ਦੀ ਕੋਈ ਲੋੜ ਨਹੀਂ?
ਕੋਈ ਲੋੜ ਨਹੀਂ, ਸਿੱਧੀ ਨਾਗਰਿਕਤਾ। ਇਹ ਸਾਲਾਂ ਦੀ ਕਾਗਜ਼ੀ ਕਾਰਵਾਈ ਨੂੰ ਖਤਮ ਕਰਦਾ ਹੈ।
ਇਹ ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦਾ ਹੈ, ਪਰ ਕੀ ਇਸ ਨਾਲ ਕੋਈ ਚੁਣੌਤੀਆਂ ਵੀ ਆ ਸਕਦੀਆਂ ਨੇ? ਜਿਵੇਂ ਕਿ ਸਿਸਟਮ ਤੇ ਬੋਝ ਵਧੇਗਾ?
ਯਕੀਨਨ ਪ੍ਰਸ਼ਾਸਨਿਕ ਬੋਝ ਵਧੇਗਾ। ਸਰਕਾਰ ਨੂੰ ਇਹ ਯਕੀਨੀ ਬਣਾਉਣ ਲਈ ਮਜ਼ਬੂਤ ਸਿਸਟਮ ਬਣਾਉਣੇ ਪੈਣਗੇ। ਪਰ ਇਸ ਦੇ ਪਿੱਛੇ ਦਾ ਸਿਧਾਂਤ ਇਹ ਹੈ ਕਿ ਕੈਨੇਡੀਅਨ ਨਾਗਰਿਕਤਾ ਇੱਕ ਅਸਲ ਸਬੰਧ ਹੈ।
ਠੀਕ ਹੈ, ਤਿੰਨ ਸਾਲ ਦੀ ਸ਼ਰਤ ਇਸੇ ਲਈ ਹੈ?
ਹਾਂ, ਇਹ ਯਕੀਨੀ ਬਣਾਉਣ ਲਈ ਕਿ ਪਰਿਵਾਰ ਦਾ ਕੈਨੇਡਾ ਨਾਲ ਇੱਕ ਮਜ਼ਬੂਤ ਸਬੰਧ ਹੈ।
ਅਤੇ ਅੰਤ ਵਿੱਚ ਉਹ ਪ੍ਰੋਗਰਾਮ ਜਿਸ ਦੀ ਬਹੁਤ ਸਾਰੇ ਲੋਕ ਬੇਸਬਰੀ ਨਾਲ ਉਡੀਕ ਕਰਦੇ ਨੇ, ਮਾਤਾ-ਪਿਤਾ ਨੂੰ ਸਪਾਂਸਰ ਕਰਨ ਦਾ ਪ੍ਰੋਗਰਾਮ। ਦੋ ਹਜ਼ਾਰ ਪੱਚੀ ਵਿੱਚ ਤਾਂ ਨਿਰਾਸ਼ਾ ਹੋਈ ਸੀ।
ਹਾਂ, ਪਰ ਹੁਣ ਰਾਹਤ ਦੀ ਖਬਰ ਹੈ। ਇਮੀਗ੍ਰੇਸ਼ਨ ਵਿਭਾਗ ਨੇ ਪੁਸ਼ਟੀ ਕੀਤੀ ਹੈ ਕਿ ਦੋ ਹਜ਼ਾਰ ਛੱਬੀ ਵਿੱਚ ਮਾਤਾ-ਪਿਤਾ ਸਪਾਂਸਰਸ਼ਿਪ ਪ੍ਰੋਗਰਾਮ ਲਈ ਨਵੀਆਂ ਅਰਜ਼ੀਆਂ ਖੋਲ੍ਹੀਆਂ ਜਾਣਗੀਆਂ।
ਇਹ ਬਹੁਤ ਵੱਡੀ ਖਬਰ ਹੈ। ਦੋ ਹਜ਼ਾਰ ਪੱਚੀ ਦਾ ਸਾਲ ਫਿਰ ਕੀ ਕਰਨ ਲਈ ਵਰਤਿਆ ਗਿਆ?
ਦੋ ਹਜ਼ਾਰ ਪੱਚੀ ਦਾ ਸਾਲ ਪੁਰਾਣੀਆਂ ਬਕਾਇਆ ਅਰਜ਼ੀਆਂ ਦੇ ਬੈਕਲੌਗ ਨੂੰ ਖਤਮ ਕਰਨ ਲਈ ਵਰਤਿਆ ਗਿਆ ਸੀ, ਜੋ ਕਿ ਇੱਕ ਜ਼ਰੂਰੀ ਕਦਮ ਸੀ।
ਤੇ ਕੀ ਟੀਚਾ ਹੈ? ਕਿੰਨੇ ਮਾਪਿਆਂ ਨੂੰ ਬੁਲਾਉਣ ਦੀ ਉਮੀਦ ਹੈ?
ਟੀਚਾ ਲਗਭਗ ਵੀਹ ਹਜ਼ਾਰ ਮਾਪਿਆਂ ਅਤੇ ਦਾਦਾ-ਦਾਦੀ ਨੂੰ ਪੀਆਰ ਦੇਣ ਦਾ ਹੈ।
ਵੀਹ ਹਜ਼ਾਰ! ਤੇ ਕੀ ਲਾਟਰੀ ਸਿਸਟਮ ਹੀ ਰਹੇਗਾ?
ਹਾਲਾਂਕਿ ਅਜੇ ਇਹ ਸਪਸ਼ਟ ਨਹੀਂ ਹੈ ਕਿ ਉਹ ਲਾਟਰੀ ਸਿਸਟਮ ਨੂੰ ਵਾਪਸ ਲਿਆਉਣਗੇ ਜਾਂ ਕੋਈ ਨਵਾਂ ਸਿਸਟਮ ਬਣਾਉਣਗੇ, ਪਰ ਬੈਕਲੌਗ ਖਤਮ ਹੋਣ ਦਾ ਮਤਲਬ ਹੈ ਕਿ ਪ੍ਰਕਿਰਿਆ ਤੇਜ਼ ਹੋਣ ਦੀ ਉਮੀਦ ਹੈ।
ਤਾਂ ਜੇਕਰ ਅਸੀਂ ਇਸ ਸਾਰੀ ਚਰਚਾ ਨੂੰ ਸਮੇਟੀਏ ਤਾਂ ਦੋ ਹਜ਼ਾਰ ਛੱਬੀ ਦੀ ਤਸਵੀਰ ਕਾਫੀ ਵੱਖਰੀ ਨਜ਼ਰ ਆ ਰਹੀ ਹੈ।
ਬਿਲਕੁਲ।
ਕੇਅਰਗਿਵਰਸ ਲਈ ਸਥਿਰਤਾ, ਕੈਨੇਡਾ ਅੰਦਰ ਵਰਕਰਾਂ ਲਈ ਤਰਜੀਹ, ਸੀਆਰਐਸ ਸਕੋਰ ਵਿੱਚ ਨਰਮੀ।
ਇਹ ਸਭ ਇੱਕੋ ਦਿਸ਼ਾ ਵੱਲ ਇਸ਼ਾਰਾ ਕਰ ਰਿਹਾ ਹੈ।
ਵੱਡੀ ਤਸਵੀਰ ਇਹ ਹੈ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਹੁਣ ਇੱਕ ਆਕਾਰ ਸਭ ਲਈ ਫਿੱਟ ਵਾਲੀ ਨਹੀਂ ਰਹੀ।
ਹੂੰ
ਸਰਕਾਰ ਇੱਕ ਸਰਵੇਖਣ ਕਰਨ ਵਾਲੀ ਕੰਪਨੀ ਵਾਂਗ ਕੰਮ ਕਰ ਰਹੀ ਹੈ, ਜੋ ਪੁੱਛ ਰਹੀ ਹੈ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ?
ਤੇ ਜਵਾਬ ਦੇ ਹਿਸਾਬ ਨਾਲ ਰਾਹ ਬਣਾ ਰਹੀ ਹੈ।
ਹਾਂ, ਜੇ ਜਵਾਬ ਨਰਸਾਂ ਹੈ ਤਾਂ ਉਹ ਨਰਸਾਂ ਲਈ ਰਾਹ ਬਣਾਉਂਦੇ ਹਨ। ਜੇ ਜਵਾਬ ਛੋਟੇ ਕਸਬਿਆਂ ਵਿੱਚ ਆਬਾਦੀ ਹੈ ਤਾਂ ਉਹ ਪੇਂਡੂ ਪ੍ਰੋਗਰਾਮਾਂ ਨੂੰ ਉਤਸ਼ਾਹਿਤ ਕਰਦੇ ਹਨ।
ਇਹ ਇੱਕ ਵਧੇਰੇ ਸੂਝਵਾਨ ਅਤੇ ਰਣਨੀਤਿਕ ਪਹੁੰਚ ਹੈ।
ਬਿਲਕੁਲ, ਡਾਟਾ ਆਧਾਰਿਤ ਪਹੁੰਚ।
ਇਹ ਵਿਚਾਰ ਕਰਨ ਲਈ ਇੱਕ ਦਿਲਚਸਪ ਨੁਕਤਾ ਛੱਡ ਜਾਂਦਾ ਹੈ। ਸਫਲਤਾ ਦਾ ਰਾਹ ਹੁਣ ਸਿਰਫ ਸਭ ਤੋਂ ਵੱਧ ਪੁਆਇੰਟ ਹਾਸਲ ਕਰਨਾ ਨਹੀਂ,
ਸਗੋਂ ਸਭ ਤੋਂ ਵੱਧ ਲੋੜੀਂਦਾ ਹੋਣਾ ਹੈ।
ਇਸ ਨਾਲ ਇੱਕ ਅੰਤਿਮ ਵਿਚਾਰ ਮਨ ਵਿੱਚ ਆਉਂਦਾ ਹੈ। ਜਿਵੇਂ ਕੈਨੇਡਾ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਇਮੀਗ੍ਰੇਸ਼ਨ ਨੂੰ ਹੋਰ ਸਟੀਕ ਬਣਾ ਰਿਹਾ ਹੈ, ਭਵਿੱਖ ਦੇ ਬਿਨੈਕਾਰਾਂ ਨੂੰ ਹੁਣ ਕੀ ਕਰਨਾ ਚਾਹੀਦਾ ਹੈ?
ਹਾਂ।
ਕੀ ਉਹਨਾਂ ਨੂੰ ਇੱਕ ਆਮ ਪ੍ਰੋਫਾਈਲ ਬਣਾਉਣ ਦੀ ਬਜਾਏ ਆਪਣੇ ਆਪ ਨੂੰ ਇੱਕ ਮਾਹਰ ਵਜੋਂ ਪੇਸ਼ ਕਰਨ ਬਾਰੇ ਸੋਚਣਾ ਚਾਹੀਦਾ ਹੈ?
ਜਿਵੇਂ ਕਿ ਫ੍ਰੈਂਚ ਭਾਸ਼ਾ ਵਿੱਚ ਮਹਾਰਤ ਜਾਂ ਕਿਸੇ ਖਾਸ ਸੂਬੇ ਵਿੱਚ ਲੋੜੀਂਦੇ ਹੁਨਰ ਵਿੱਚ।
ਹਾਂ, ਸ਼ਾਇਦ ਭਵਿੱਖ ਦੀ ਇਮੀਗ੍ਰੇਸ਼ਨ ਇੱਕ ਆਮ ਦੌੜ ਨਹੀਂ, ਸਗੋਂ ਇੱਕ ਖਾਸ ਨਿਸ਼ਾਨੇ ਤੇ ਤੀਰ ਲਗਾਉਣ ਵਰਗੀ ਹੋ।